ਭੁਪਿੰਦਰ ਸ਼ਰਮਾ ਉਹਦੀ।
ਆ ਪੁੱਠੇ ਪਾਸੇ ਫੜ ਕੇ ਨੇ ਮੈਂ ਤਾਂ। ਆਜੋ, ਮੇਰੇ ਪਿੱਛੇ ਪਿੱਛੇ ਆਈ ਚਲੋ।
प्रोसेस के बारे में बताना चाहेंगे। रो एक से पंद्रह वाले यात्री कृपया विमान के आगे।
ਆਈ ਵਾਰ ਉਹਨਾਂ ਪਰ ਆ ਜਾਂਦੀ ਸੀਟ ਦੀ। ਉਹ ਤੁਹਾਡੇ ਕੋਲ ਬਾਜੀ ਫਿਰ ਹੁਣ ਇਹ ਬੰਦਿਆਂ ਵਾਂਗੂ ਘੁੰਮਣਾਂਗੇ।
ਚੱਲ ਬਰਾਂਡੇ ਚ। ਐਕਸਕਿਊਜ਼ ਮੀ ਮੈਮ।
ਬੁਲਾ ਬੁਲਾ ਤੇਰੀ ਮਾਸੀ ਨੂੰ, ਕਿਹੜੀ ਨੂੰ ਬੁਲਾਉਣਾ ਜਾਂ ਬੁਲਾ।
ਬਾਬਰ ਪਰਾਂ ਮਗ ਜਾ ਯਾਰ।
ਆ ਜਾ, ਉੱਠ ਪੁੱਤ ਓਏ, ਸਵੇਰ ਹੋ ਗਈ।
ਹੂੰ।
ਉੱਠ ਮੇਰਾ ਸ਼ੇਰ, ਘਰੇ ਜਾਣਾ, ਤਿਆਰ ਹੋ ਜਾ। ਉਹ ਸੁਣਾ, ਉੱਠ ਜਾ, ਤਿਆਰ ਹੋ ਜਾਓ ਕਰਾਂ, ਮਿੰਟ ਮਾਰੋ। ਟੇਚੀ ਬੈਗ ਨੇ ਹੈ ਜੇ ਚਾ ਕੇ ਧਰਤੇ ਬਈ ਰਾਤ ਦੀ ਕਰਕੇ ਪੈਕ।
ਹੂੰ।
ਇਹਦਾ ਬੜਾ ਸਿਆਣਾ ਮੇਰਾ ਯਾਰ,
ਹੂੰ।
ਲਵ you.
ਜਮਾਂ ਭੱਜਾਂ।
ਜਾ ਨਾਲ ਆ, ਖੜਾ ਹੋ ਜਾ, ਚੱਲੀਏ ਫਿਰ।
ਤੂੰ ਨਾ ਲੈ।
ਹਾਂ, ਟੈੜਣਾ ਗੱਡੀਆਂ ਰੈਡੀ ਨੇ ਭਾਈ। ਚਲੋ ਮੁੰਡੇ, ਪੀਓ ਚਾ। ਕਰਾ ਦੀ ਉਬਰ ਓਏ।
ਆ ਗਈ ਇਹਦੇ ਲਈ ਉਹ ਚਾ ਹਟ ਜਾ, ਚਾਰ ਦਿਨ ਹੋ ਗਏ ਇਹਦੇ ਲਈ ਉਬਰ ਹਜੇ ਤੱਕ ਨਹੀਂ ਪਹੁੰਚੀ ਕਦੇ।
ਜੀ ਕਰ ਰਿਹਾ ਜਾਣ ਦਾ ਕਿ ਜਾਣਾ ਨਹੀਂ? ਜੇ ਤਾਂ ਨਹੀਂ ਜਾਣਾ, ਤੂੰ ਰਹਿ ਸਕਦਾ ਉਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਆ ਗਿਆ ਜੀ ਕਲਕੱਤੇ ਦਾ ਇੰਟਰਨੈਸ਼ਨਲ ਏਅਰਪੋਰਟ, ਤੇ ਇਹਨਾਂ ਨੇ ਆਪਦੀ ਇਹ ਭਾਸ਼ਾ ਬੰਗਾਲੀ ਜੀ ਲਿਖੀ ਹੋਈ ਹੈ ਸਾਰੀ ਛੱਤ ਤੇ। ਜਿਹੜਾ ਏਅਰਪੋਰਟ ਆ ਉੱਥੇ ਤੱਕ ਹੀ ਹੈ। ਤੇ ਆ ਖੜੇ ਨੇ ਆਪਣੇ ਸੂਰਮੇ। ਚਲੋ ਮੁੰਡਿਓ ਚੱਲੀਏ। ਹੈਲੋ, ਹੋਰ ਟੇਚੀ ਲੈ ਫੜਾ ਆਧਾਰ ਕਾਰਡ ਇੱਧਰ। ਆਧਾਰ ਕਾਰਡ ਤੇ ਹੀ ਜਾਂਦੇ ਆ, ਤੈਨੂੰ ਪਤਾ ਤਾਂ ਹੈਗਾ ਆਪਾਂ। ਚਲੋ ਪੁੱਤ, ਲੱਗ ਲੈਣ ਚ। ਕਲਕੱਤੇ ਦਾ ਏਅਰਪੋਰਟ, ਜੈ ਕਾਲੀ ਕਲਕੱਤੇ ਵਾਲੀ। ਮਾਤਾ ਦੀ ਮੂਰਤੀ ਬਣਾਈ ਹੋਈ ਆ ਭਾਈ ਇਹਨਾਂ ਨੇ ਅੰਦਰ ਏਅਰਪੋਰਟ ਦੇ ਜਮਾ ਵਿੱਚ। ਆਜੋ ਇਹ ਦੇਖੀਏ ਕਦੋਂ ਆਪਣੀ ਫਲਾਈਟ ਆ।
ਚੈੱਕ ਇਨ ਹੋ ਰਹੀ ਹੈ, ਹੋ ਰਹੀ ਹੈ ਚੈੱਕ ਇਨ।
ਹੈ ਫਲਾਈਟ ਆਪਣੀ ਕਿੰਨੇ ਨੰਬਰ ਕਾਊਂਟਰ ਤੇ ਹੈ?
D D D D D number ਤੇ ਹੈ ਕਿਹੜਾ?
ਡੀ ਗੇਟ ਤੇ। ਉਹਦੀ ਡੀ ਗੇਟ ਉਧਰ ਹੈ। ਚੱਲ, ਏ ਬੀ ਉਹਦੀ ਸੀ, ਅਗਲਾ ਡੀ ਹੈ।
ਲਾਲ ਜਿਹਾ ਅੱਖਰਾਂ ਵਾਲਾ।
ਐਤਕੀ ਫੇਰ ਅੱਡ ਆ ਗਈ ਸੀਟ ਹੈ।
ਹੋਰ ਹੋਰ ਅੜ ਗਈ ਨਾ, ਇਕੱਠੀ ਨਹੀਂ ਹੈਗੀ, ਵਿਚਾਲੇ ਇੱਕ ਫਰਕ ਹੈ।
ਮੇਰੀ ਤੇ ਕੌਰੀ ਵਾਲ ਦੀ ਇਕੱਠੀ ਹੈ। ਸਾਡੇ ਵੀ
ਹਾਂ, ਬੀ ਸੀ ਡੀ ਈ।
ਮੇਰੀ
ਫਰਕ ਪੈ ਗਿਆ ਆਪਣੇ ਜੇ ਪੁੱਤਰਾ।
ਬਹੁਤ ਬਹੁਤ ਫਰਕ ਹੈ।
ਇੱਜ਼ਤ ਕਰਨੋਂ ਹਟ ਗਿਆ ਤੂੰ ਮੇਰੀ।
ਹਟ ਜਾ।
ਹਾਂ,
ਠੰਡ ਲੱਗੀ ਜਾਂਦੀ ਅੱਜ।
ਚਾਹ ਤੋਂ ਬਿਨਾਂ ਤਾਂ ਕਹਿੰਦੇ ਸਰੀਰ ਖੁੱਲਦਾ ਨਹੀਂ ਮੁੰਡੇ ਕਹਿੰਦੇ। ਇੱਧਰ ਆ ਗਏ ਭਾਈ, ਕੌਫੀ ਪੀ ਲਓ, ਚਾਹ ਕਿਹੜਾ ਪੀਊ ਮੈਂ ਕਹਣਾ। ਹੋ ਲੈ ਚੱਕੋ ਬੋਰਡਿੰਗ ਪਾਸ ਹੋ ਆਪਦਾ ਆਪਦਾ ਕਿਹੜਾ, ਉਹਦੇ ਬਿਨਾਂ ਐਂਟਰੀ ਨਹੀਂ ਹੈਗੀ।
ਐ ਹੁਣ ਕੀ ਪਤਾ।
ਨੌ ਲਿਖਿਆ ਹੋਊ ਤੇ ਕਿੱਥੇ ਲਿਖਿਆ ਹੋਇਆ ਨੌ ਓਏ?
ਆ ਫੜੋ ਉਹਦਾ। ਭੁਪਿੰਦਰ ਸ਼ਰਮਾ ਉਹਦੇ।
ਆ ਪੁੱਠੇ ਪਾਸੇ ਫੜ ਕੇ ਨੇ ਮੈਂ ਤਾਂ। ਆਜੋ ਮੇਰੇ ਪਿੱਛੇ ਪਿੱਛੇ ਹੀ ਚਲੋ। ਏਅਰਪੋਰਟ ਜਿਹੜਾ ਮਰਜ਼ੀ ਹੋਵੇ, ਇਹ ਬੰਦੇ ਦਾ ਕੁਛ ਨਾ ਕੁਛ ਕਢਾਉਂਦੀ ਕਢਾਉਂਦੇ ਨੇ।
ਆਹ ਫੜ ਕੇ।
ਤੈਨੂੰ ਕਿਹਾ ਦੀ ਨਾ ਚੱਕ ਪਰਫਿਊਮ, ਨਾਲੇ ਤਾਂ ਥਾਪੜੇ ਲਏ ਅਗਲੇ ਨੇ ਸਿਕਿਉਰਿਟੀ ਗਾਰਡ ਨੇ, ਨਾਲੇ ਕਢਾਇਆ।
ਹਾਂ ਹਾਂ, ਥਾਪੜੇ ਵਾਲੇ ਤਾਂ ਦੂਰ ਨੇ।
ਆ ਬੈਲਟਾਂ ਬੁਲਟਾਂ ਜਿਹੀਆਂ ਫਿਰ ਐਂ ਹੱਥ 'ਚ ਚੱਕੀ ਫਿਰੀ ਜਾਊ ਸਾਰੀ ਦਿਹਾੜੀ। ਲਾਲਾ ਚੱਲੀਏ।
ਇਹਦਾ ਬਈ ਕੈਮਰਾ ਜਿਹਾ ਬੰਦ ਕਰਾਤਾ, ਇਹਦੇ ਥਾਪੜੇ ਪਏ
ਮੈਨੂੰ ਕਹਿੰਦਾ, ਮੈਨੂੰ ਨਾ ਸੁਣਦਾ ਲੈ, ਮੈਨੂੰ ਕਹਿੰਦਾ ਬੈਲਟਾਂ ਮੈਂ ਬਈ ਹੈ ਹੀ ਨਹੀਂ ਗਰੀਬ ਕੋਲ, ਜਾਂ ਤਾਂ ਲੈ ਕੇ ਦੇ ਦੋ।
ਸੜੇ ਜੇ, ਉਹ ਊਂ ਕਢਾਈ ਜਾਂਦੇ ਨੇ, ਇਹਦੇ ਨਾਲ ਕੀ ਹੁੰਦਾ ਯਾਰ ਬੈਲਟਾਂ।
ਕਿਹਦੇ ਨਾਲ? ਸਿਕਿਉਰਿਟੀ ਤਾਂ ਜ਼ਰੂਰੀ ਹੈ ਬੱਬੇ, ਚੈਕਿੰਗ ਜ਼ਰੂਰੀ ਹੈ। ਤੇਰੇ ਵਰਗਾ ਹੋ ਜਾਂਦਾ ਬੈਲਟ 'ਚ ਪਾਈ ਫਿਰਦਾ ਵੇ ਚੱਟਾ ਅੱਧੀ ਕਿਲੋ।
ਉਹ ਡੋਮੈਸਟਿਕ ਤੇ ਕੀ ਚੱਕਰ ਆ ਯਾਰ, ਉਹਦੇ ਤਾਂ ਮੰਨਿਆ ਚੱਲ, ਦੂਜੀ ਤੇ ਤਾਂ।
ਟਾਈਮ ਨਾਲੇ ਹਲਕ ਵਾ ਉੱਠ ਖੜਿਆ। ਕਿੰਨਵਾਂ ਪੈਕਟ ਆ ਓਏ? ਤੀਜਾ। ਇੱਕ ਕਿਲੇ ਚੋਪੜ ਦਾ ਹਨਾ। ਕੋਈ ਫਾਇਦਾ ਹੋਇਆ ਚੌਵੀ ਸੱਤ ਗਿਆ ਦਾ? ਜਹਾਜ਼ 'ਚ ਖਾਵਾਂਗੇ ਜਹਾਜ਼ 'ਚ। ਮੇਰੇ ਸਾਲਿਆਂ ਨੇ ਬਰੋਲਾ ਠਾਤਾ, ਜਹਾਜ਼ 'ਚ ਤਾਂ ਜਾਣ ਵੀ ਨਹੀਂ ਦਿੱਤੇ। ਘੰਟਾ ਪਿਆ ਜਹਾਜ਼ 'ਚ ਜਾਣ ਵਾਸਤੇ ਤਾਂ ਅਜੇ।
ਤੁਸੀਂ ਪਹਿਲੀ ਵਾਰ ਹੀ ਆ ਰਹੇ ਹੋ,
ਹੂੰ ਫੇਰ ਫੇਰ ਕਿਹੜਾ ਜੰਗ ਜਿੱਤ ਲਈ।
ਤੇਰਾ ਮਾਸੜ ਛੇਵੀਂ ਵਾਰੀ ਆ ਰਿਹਾ।
ਚਾਪੜੇ ਦਾ ਖਾ ਕੇ ਆਇਆ ਸਿਕਿਉਰਿਟੀ ਗਾਰਡ ਤੋਂ, ਪਰਫਿਊਮ ਪਾਈ ਫਿਰਦਾ ਤੀ ਜੇਬ 'ਚ, ਫੱਦੂ ਬਣਾਈ ਜਾਂਦਾ।
ਉਹ ਵਗ ਜਾ ਤੇਰੀ ਜਿੱਦੀ।
ਆਇਓ ਮੁੰਡਿਓ, ਫੋਲੋ ਮੀ। ਤੇਰੇ ਸਾਥ ਕੇ ਓਏ ਬਹੁਤ ਸਵਾਰੇ ਬੈਠੂ ਵਿਚਾਲੇ ਜਾਵਾਂ। ਆਇਆ ਪੁੱਤਰ, ਬੈਠੋ ਕਰਾਂ, ਲੈ ਕੇ ਚੱਲੀਏ Spicejet ਚ ਤੁਹਾਨੂੰ। ਓ ਵਾਹ ਓਏ ਗੌਰੀ ਦਿਆ ਮੁੰਡਿਆ।
ਬਾਬੇ ਲਾਲ ਸੀਟਾਂ ਨੇ ਨਾਲੇ।
ਕਰਨਵੀਰ ਸਿੰਘ ਲਾਹੜਾ ਤੇ ਕਰਨਵੀਰ ਸਿੰਘ ਢੀਂਡਸਾ।
ਲਾਹੜ ਓਏ ਭੈਣ ਦੇ ਯਾਰ।
ਵਾਹ ਜੀ ਵਾਹ।
Ladies and gentleman, Spicejet में आपका स्वागत है। अब हम विमान की ओर जा रहे हैं। आपकी सुविधा के लिए हम आपको बोर्डिंग प्रोसेस के बारे में बताना चाहेंगे। रो एक से पंद्रह वाले यात्री कृपया विमान के आगे वाले द्वार से बोर्ड करें और रो सोलह से इकतीस वाले यात्री विमान के पिछले वाले द्वार से बोर्ड करें।
ਚੈੱਕ ਕਰੋ ਵਿਊ ਤੁਸੀਂ ਏਅਰਪੋਰਟ ਦਾ। ਆਹ ਖੜਾ ਆਪਣਾ ਜਹਾਜ਼, ਆਪਣਾ ਹੀ ਆ ਹੁਣ। ਜਦੋਂ ਆਪਾਂ ਟਿਕਟ ਲੈ ਲਈ, ਮੁੱਲ ਲੈ ਲਿਆ ਸਮਝ ਲਓ। ਇਹ 'ਚ ਪਾਉਣਾ ਗੰਦ ਆ ਜੋ।
ਆ ਬਹਿ ਗਿਆ ਕੱਚਾ ਜਿਹਾ ਹੋ ਗਿਆ ਬਈ। ਮੈਨੂੰ ਕਹਿੰਦਾ ਕਹਿੰਦਾ ਕੱਲੀ ਕੱਲੀ ਸੀਟ ਤੇ ਐਲ ਸੀ ਡੀ ਲੱਗੀ ਹੋਊ। ਐਲ ਸੀ ਡੀ ਦੀ ਤਿਆਰੀ ਬਾਬੇ। ਓਏ, ਇਹ ਜੇ ਦੇਖਾਂ ਖੜ ਜਾ, ਐਲ ਸੀ ਡੀ ਤੇ ਇੱਥੇ ਇੰਨੀਆਂ ਫੂਟਾ ਜਿਹਾ ਹੈਗਾ। ਹੈੱਡਫੋਨ ਦੇ ਰਿਹਾ ਕਿਵੇਂ ਇੰਨੀ ਬੜੀ ਚਾਪੜੀ ਵੀ ਲਾਉਂਗਾ। ਐਂ ਕਰੀ ਭਾਜੀ ਫਿਰ ਇਹ ਬੰਦਿਆਂ ਵਾਂਗੂ ਬਣਾ ਦੇ।
ਐਕਸਕਿਊਜ਼ ਮੀ ਮੈਮ।
ਬੁਲਾ ਬੁਲਾ ਤੇਰੀ ਮਾਸੀ ਨੂੰ, ਕਿਹੜੀ ਨੂੰ ਬੁਲਾਉਣਾ ਕਿਆ ਬੁਲਾ
ਅੱਗਾ ਪਰ ਪਰਾਂ ਵਗ ਜਾ ਯਾਰ, ਉਹ ਵਗ ਜਾ ਪਰਾਂ।
ਲੈ, ਬੰਦਿਆਂ ਵਾਂਗੂ ਹੈੱਡਫੋਨ ਦੇ ਦੇ।
ਮੈਂ ਨਹੀਂ ਹੁੰਦਾ ਬਈ, ਆਪਦੇ ਲਿਆਉਣੇ ਦੀ ਉਸਤਾਦ।
ਐਂ ਕਰੀ ਫਿਰ ਲਾਈ, ਉਰੀ ਬੈਠਾ।
ਨਾ ਲਾਈਏ ਨਾ ਲਾਈਏ, ਬਸ ਡੱਬੇ ਚ ਪਾ ਦੇ।
ਚੱਲ ਠੀਕ ਹੈ, ਉਰੀ ਬਹਿ ਜਾ ਚੁੱਪ ਕਰਕੇ।
ਉਧਰ ਹੀ ਆਉਣਾ ਮੈਂ ਵੀ।
ਉਦੋਂ ਝਾਕ ਬਾਬਾ ਜੀ ਅੱਗੇ ਝਾਕ, ਹੈਲੋ ਪਿੱਛੇ ਕੀ ਹੈ? ਚੱਲ ਅੱਗੇ।
ਚੱਲ ਬਰਾਂਡੇ 'ਚ,
ਆਈ ਵਾਰ ਆਈ ਵਾਰ ਉਰਾਂ ਪਰਾਂ ਆ ਜਾਂਦੀ ਸੀਟ ਦੀ। ਉਹ ਕੱਡਾ ਕਾਲਾ, ਉਹ ਕੱਡਾ ਕਾਲਾ ਭਾਈ।
ਚੱਲ ਬਰਾਂਡੇ 'ਚ। ਮੇਰੀ ਗੱਲ ਤਾਂ ਸੁਣ ਲੈ, ਉੱਥੇ ਹੀ ਆਉਣਾ ਮੈਂ ਵੀ।
ਹੂੰ ਆ ਜਾ ਆ ਜਾ।
ਚੱਲ
ਪਾਣੀ ਪੂਰਾ ਚਿਲਡ ਫੜਾਤਾ, ਜੇ ਕਿਤੇ ਚਾਹ ਦੇ ਦੇਣ ਨਾ ਇੱਕ ਇੱਕ ਕੱਪ, ਸਵਾਦ ਆ ਜੇ।
ਮੇਰੀ ਗੱਲ ਤਾਂ ਸੁਣ ਲੈ, ਇੱਕ ਗੱਲ ਲਾਈ ਤਾਂ ਸਾਹਿਬ ਲਾਡੀ ਨੂੰ ਕਰਮ ਵਾਲੀ ਤਾਂ ਲਾਡੀ ਦੀ ਟੋਪੀ ਹੈ, ਜਹਾਜ਼ 'ਚ ਤਾਂ ਆ ਗਈ।
ਕੀ ਲਾਡੀ ਸਰ ਚਾਚੂ, ਚਾਚੂ ਦਾ ਕੋਈ ਗੇੜੇ ਦੇ ਗਿਆ ਪਹਿਲਾਂ ਚਾਚਾ।
ਉਹ ਕਾਹਨੂੰ ਦੇ ਗਿਆ ਆਈ ਟਵੰਟੀ ਗਏਗਾ ਕੱਲੀ ਵਾਰ।
ਲੈ ਚਾਚੂ ਨੂੰ ਲਿਆਵਾਂਗੇ ਅਗਲੀ ਵਾਰ ਹਨਾ, ਘੁੰਮਣ ਗਏ ਜਦੋਂ ਕਿਤੇ।
ਹੂੰ, ਚਾਚੂ ਨਾਲ ਹੀ ਸੁਭਾਅ ਹੁੰਦਾ।
ਹੋਰ ਛੇੜਿਆ ਹੀ ਨਹੀਂ ਹੈਗਾ ਚਾਚੂ ਬਣਾ ਕਿਸੇ ਨੂੰ ਆਪਾਂ। ਮਰ ਗਿਆ ਉਹ ਜਮੀ ਗਿਆ। ਹੈ ਨਹੀਂ ਤੁਸੀਂ ਬਾਹਰ ਅੰਦਰ ਲਿਆਉਣ ਵਾਲੇ, ਦੇਖ ਲਿਆ ਮੈਂ। ਖਾਓ ਪੀਓ ਯਾਰ ਕੁਛ, ਸਪੈਸ਼ਲ ਸਮਾਨ ਆਇਆ ਹੋਇਆ ਆਪਣੇ ਕੋਲ। ਬੜੀਆ ਕੁਛ ਖਾਣਾ ਪੀਣਾ ਦੱਸੋ ਫਿਰ।
ਸੋਨੇ ਹੁੰਦੇ ਮੱਥਾ ਨਾ।
Dear passengers, welcome to Delhi's Indira Gandhi International Airport Terminal one. The temperature outside is thirty degrees Celsius. SpiceJet is pleased to announce yet another before time arrival. You may now use your mobile phones. For your own safety, please remain seated with your seatbelt fastened until the seatbelt signs are switched off. Thank you for traveling with SpiceJet. Have a wonderful day ahead. Jai Hind.
ਚੱਕ ਉਹ ਸਮਾਨ, ਚੱਲੀਏ। ਆ ਜਾ, ਅੱਗੇ ਵੀ ਚੱਲਦੇ ਆ। ਆਹ ਖੜੀ ਆ ਸਪਾਈਸ ਜੱਟ ਵਾਲਿਆਂ ਦੀ ਸਪੈਸ਼ਲ ਬੱਸ। ਆਹ ਜਹਾਜ਼ ਆ ਜਿਹੜਾ ਵੀ ਇੰਡੀਗੋ ਟਰਮੀਨਲ ਤਿੰਨ ਤੋਂ ਚੜੇ ਦੀ ਗਏ ਤੇ ਇੱਕ ਨੰਬਰ ਜਹਾਜ਼ ਦੀ ਜਮਾ। ਜਿਹੜੇ ਜਹਾਜ਼ 'ਚ ਅਸੀਂ ਆਏ ਆ ਲਾਲ ਵਾਲੇ 'ਚ, ਸਪਾਈਸ ਜੈਟ 'ਚ, ਜਮੀ ਫੁੱਦੂ ਜਹਾਜ਼ ਦੀ ਫੁੱਦੂ ਸੀਟਾਂ, ਫੁੱਦੂ ਇਹ ਗਾਹਾਂ ਬੰਦੇ ਬੈਠੇ ਦੀ ਵਿੱਚ, ਜਮੀ ਭੈਣ ਦੇ ਯਾਰ। ਟਰਮੀਨਲ ਇੱਕ ਤੇ ਲਾਤੇ ਲੈ, ਜਮੀ ਛੋਟਾ ਜਿਹਾ ਸਟੇਸ਼ਨ ਆ ਇਹ ਜਿੱਥੇ ਲਾਏ ਆਂਗੇ।
ਕਹਿੰਦਾ ਕਹਿੰਦਾ ਜਿਹੜਾ ਮੇਰੇ ਲਵੇ ਬੈਠਾ ਸੀ ਕਹਿੰਦਾ ਪੱਤੇ ਮਰ।
ਹਾਂ, ਐ ਓਏ ਤੇ ਚ ਤੇ ਇੱਕ ਉਹ ਵੀ ਸੱਤ ਕਿਲੋ ਦੀ ਚੱਕੀ ਰੇੜੀ ਖੜਾ ਤੂੰ ਨਾਲ ਹੈ।
ਕੁਛ ਨਹੀਂ ਹੁੰਦਾ, ਰੇੜੀ 'ਚ ਰੱਖਦਾ
ਉਹ ਪ੍ਰਭਾਵ ਆਇਆ ਫਰੀ ਦਾ
ਸਾਰਾ ਦਸ ਕਿਲੋ ਭਾਰ ਹੈ ਸਾਲ ਮੇਰੇ।
ਆ ਲਾ।
ਦੋਨੇ ਬੈਗਾਂ 'ਚ।
ਆ ਵੀ ਲਹਾਈ ਜਾਂਦਾ, ਕਹਿੰਦਾ ਆ ਵੀ ਧਰਦੀ, ਕਹਿੰਦਾ ਬੁਰੀ ਲੱਗੂ। ਲੈ ਕਰ ਲੈ ਇਹਦੇ ਨਾਲ ਗੱਲ।
ਲੈ ਵੀ ਧਰ ਲਓ ਚ ਭਾਰੀ ਐ। ਲੈ ਕਰਦਾ
ਮੇਰਾ ਏ ਵੱਢ ਦੂੰਗਾ ਸਾਰੀ।
ਰੇੜੀ ਚਲਾਉਣੀ ਸਿੱਖ ਰਿਹਾ ਬਾਈ, ਪਹਿਲੀ ਵਾਰ ਆਇਆ ਓਏ ਹੈ
ਹੋਰ ਵਿਚਾਰਾ
ਤੂੰ?
ਸੱਤ
ਬਈ ਹਾਂ, ਸੱਤਵੀਂ ਵਾਰੀ।
ਸਾਹ ਲੱਗੀ।
ਇੱਕ ਵਾਰ ਥਾਈਲੈਂਡ ਪਤਾ ਨਹੀਂ ਵਗ ਗਿਆ, ਪਤਾ ਨਹੀਂ ਨਾ ਹਵਾ ਕਰੀ ਜਾਂਦਾ।
ਇਹ ਸਟੱਡ ਬਣੀ ਜਾਂਦਾ।
ਕੇਰਾਂ ਤੂੰ ਗਿਆ, ਕੇਰਾਂ ਆ ਗਿਆ, ਦੋਏ ਹੋਏ। ਤੀਜਾ ਤੂੰ ਉਹਦੇ ਵਗ ਗਿਆ, ਚੌਥੀ ਵਾਰ ਹੋਈ।
ਸਮਝਾਵਾਂ ਸਮਝਾਵਾਂ ਦੇਖ, ਪਹਿਲਾਂ ਮੈਂ ਰੁਕ ਗਿਆ ਮਲੇਸ਼ੀਆ, ਠੀਕ ਹੈ, ਇੱਕ ਵਾਰੀ ਚੜ੍ਹ ਗਿਆ ਜਹਾਜ਼।
ਹਾਂ। ਹੂੰ ਹੂੰ
ਦੂਜੀ ਵਾਰੀ ਉੱਥੋਂ ਗਿਆ ਥਾਈਲੈਂਡ, ਦੋ ਵਾਰੀ ਚੜ੍ਹ ਗਿਆ ਜਹਾਜ਼।
ਹਾਂ।
ਤੀਜੀ ਵਾਰੀ ਉੱਥੋਂ ਗਿਆ ਕੰਬੋਡੀਆ, ਤਿੰਨ ਵਾਰੀ ਚੜ੍ਹ ਗਿਆ ਜਹਾਜ਼।
ਹੂੰ ਹਾਂ।
ਫਿਰ ਕੰਬੋਡੀਆ ਤੋਂ ਮੈਂ ਦੁਬਾਰਾ ਆ ਗਿਆ ਮਲੇਸ਼ੀਆ।
ਹਾਂ।
ਕਿੰਨੇ ਵਾਰੀ ਚੜ੍ਹ ਗਿਆ ਜਹਾਜ਼?
ਚਾਰ।
ਚਾਰ ਵਾਰੀ ਚੜ੍ਹ ਗਿਆ ਇਹ।
ਹਾਂ।
ਫਿਰ ਮਲੇਸ਼ੀਆ ਤੋਂ ਆ ਕੇ ਦੁਬਾਰੇ ਉਰੇ ਨਿਊ ਦਿੱਲੀ, ਪੰਜ ਵਾਰੀ ਚੜ੍ਹ ਗਿਆ।
ਹਾਂ। ਪੰਜ,
ਫਿਰ ਮੈਂ ਉਰੋਂ ਦੇਖ ਚੜ੍ਹਿਆ ਉੱਥੇ ਕੋਲਕਾਤੇ ਕਣੀ ਛੇ।
ਛੇ,
ਇੱਕ ਵਾਰੀ ਮੈਂ ਉੱਥੋਂ ਉਰੇ ਆ ਗਿਆ।
ਸੱਤ।
ਅੱਧੂ ਗੱਲ ਨਹੀਂ ਕਰਨੀ।
ਉਵੇਂ ਪ੍ਰਭਾਵ ਪਈ ਜਾਂਦਾ, ਫੁੱਦੂ ਬਣਾਈ ਜਾਂਦਾ। ਕੋਈ ਇੰਨੇ ਵਾਰ ਨਹੀਂ ਚੜ੍ਹਿਆ ਇਹ। ਕੇਰਾਂ ਗਿਆ ਤੀ ਇਹ, ਉਹ ਵੀ ਥਾਈਲੈਂਡ ਜਾ ਕੇ ਮੁੜ ਆਇਆ ਸੀ ਬਸ। ਬਾਕੀ ਤਾਂ ਉਹੀ ਪ੍ਰਭਾਵ ਪਈ ਜਾਂਦਾ।
ਗੱਲਾਂ ਦੇਸਾਂ 'ਚ ਗਿਆ।
ਉਹ ਵੀ ਕੁੱਟ ਕੇ ਭੇਜਿਆ ਸੀ।
ਇਹ ਚੱਕ ਲਾ ਡਿੱਚੀ, ਇਹਦੇ ਪਿੱਛੇ ਰੇੜੀ ਲਈ ਫਿਰਦਾ। ਪਤਾ ਨਹੀਂ ਹੈਗਾ ਪੰਜ ਕਿਲੋ ਵਜਨ, ਪਤਾ ਨਹੀਂ ਨਾ।
ਹਾਂ, ਮੈਨੂੰ ਅਕਲ ਨਹੀਂ ਉਹਦੀ ਹੈ।
ਚਲੋ ਓਏ ਰੋੜੋ,
ਵੇਚ ਕੇ ਖਾ।
ਚਲ।
ਆਪੀ ਰੋੜੂਗਾ ਲੈ।
ਲੈ ਐਂ ਕੀ ਕੁਲੀ ਆ ਇਹ ਓਏ।